ਇੱਕ ਨੌਜਵਾਨ ਸੰਨਿਆਸੀ ਨੇ ਆਪਣੇ ਗੁਰੂ ਨੂੰ ਪੁੱਛਿਆ, ਗੁਰੂ ਜੀ, ਤੁਸੀਂ ਹਮੇਸ਼ਾ ਖੁਸ਼ ਤੇ ਚਿੰਤਾ ਤੋਂ ਮੁਕਤ ਰਹਿੰਦੇ ਹੋ। ਜਦੋਂ ਹੀ ਮੈਂ ਤੁਹਾਨੂੰ ਇਸ ਆਨੰਦ ਤੇ ਖੁਸ਼ੀ ਦਾ ਕਾਰਨ ਪੁੱਛਦਾ ਤੇ ਤੁਸੀਂ ਆਖ ਦਿੰਦੇ ਹੋ, ਸਾਰਾ ਸੰਸਾਰ ਬੇਅੰਤ ਬੇਅੰਤ ਆਨੰਦ ਵਿੱਚ ਪ੍ਰਗਟ ਹੋ ਰਿਹਾ ਹੈ। ਆਨੰਦ ਤੋਂ ਪਿਆਰ ਵਿੱਚ ਕੁਝ ਵੀ ਨਹੀਂ ਹੈ। ਗੁਰੂ ਜੀ, ਤੇ ਜੇ ਇਹ ਗੱਲ ਸੱਚ ਹੈ ਤਾਂ ਮੇਰਾ ਮਨ ਸਦਾ ਖੁਸ਼ ਕਿਉਂ ਨਹੀਂ ਰਹਿੰਦਾ? ਮੈਨੂੰ ਇਸ ਸੰਸਾਰ ਵਿੱਚ ਇੰਨੇ ਸਾਰੇ ਲੋਕ ਪਰੇਸ਼ਾਨ ਕਾਹਤੋਂ ਦਿਖਦੇ ਨੇ? ਗੁਰੂ ਨੇ ਕਿਹਾ, ਇਸ ਸੰਸਾਰ ਦਾ ਆਕਰਸ਼ਣ ਮਾਇਆ ਏ। ਆਪਣੇ ਆਪ ਨੂੰ ਨਾ ਜਾਣਨਾ ਅਗਿਆਨਤਾ ਏ। ਇਹ ਦੋਵੇਂ ਚੀਜ਼ਾਂ ਇੱਕੋ ਜਿਹੀਆਂ ਹੀ ਨੇ, ਜਿਸ ਕਾਰਨ ਮਨ ਦੁਖੀ ਰਹਿੰਦਾ ਹੈ। ਨੌਜਵਾਨ ਸੰਨਿਆਸੀ ਨੇ ਕਿਹਾ ਕਿ ਗੁਰੂ ਜੀ, ਮਾਇਆ, ਮੋਹ, ਅਗਿਆਨਤਾ ਇਹ ਸਭ ਮੇਰੇ ਲਈ ਕਿਤਾਬੀ ਧਾਰਨਾ ਏ। ਮੈਂ ਇਹਨਾਂ ਨੂੰ ਕਦੇ ਅਮਲ ਦੇ ਤੌਰ 'ਤੇ ਨਹੀਂ ਸਮਝ ਸਕਿਆ। ਭੋਲੇ ਭਾਲੇ ਸੰਨਿਆਸੀ ਦੀ ਗੱਲ ਸੁਣ ਕੇ ਗੁਰੂ ਜੀ ਹੱਸਣ ਲੱਗੇ। ਉਹਨਾਂ ਨੇ ਕਿਹਾ, ਰਾਤ ਹੋ ਚੁੱਕੀ ਹੈ, ਅਸੀਂ ਕੱਲ੍ਹ ਇਸ ਬਾਰੇ ਚਰਚਾ ਕਰਾਂਗੇ। ਦੋ ਤਿੰਨ ਦਿਨ ਬੀਤ ਗਏ। ਗੁਰੂ ਨੇ ਮਾਇਆ ਤੇ ਮਨ ਬਾਰੇ ਕੋਈ ਚਰਚਾ ਨਹੀਂ ਕੀਤੀ। ਫਿਰ ਇੱਕ ਅਜੀਬ ਘਟਨਾ ਵਾਪਰੀ, ਜਿਸ ਨੇ ਨੌਜਵਾਨ ਸੰਨਿਆਸੀ ਨੂੰ ਮਾਇਆ ਦੀ ਸਿੱਧੀ ਝਲਕ ਦਿੱਤੀ। ਹੋਇਆ ਇੰਝ, ਇੱਕ ਦਿਨ ਗੁਰੂ ਤੇ ਚੇਲਾ ਦੋਵੇਂ ਨਦੀ 'ਤੇ ਸਵੇਰੇ ਇਸ਼ਨਾਨ ਕਰਨ ਗਏ। ਵਾਪਸੀ ਵੇਲੇ ਪਹਾੜਾਂ ਵਿੱਚ ਉਹਨਾਂ ਨੇ ਹੋਰ ਰਸਤਾ ਫੜਿਆ, ਜੋ ਥੋੜ੍ਹਾ ਔਖਾ ਜ਼ਰੂਰ ਸੀ ਪਰ ਛੋਟਾ ਵੀ ਸੀ। ਉਸ ਨਵੇਂ ਜਿਹੇ ਰਸਤੇ 'ਤੇ ਉਹਨਾਂ ਨੂੰ ਬੋਹੜ ਜਿਹੀ ਵੱਡਾ ਸਾਰਾ ਅਜੀਬ ਜਿਹਾ ਦਰੱਖਤ ਦਿਸਿਆ। ਜਿਵੇਂ ਹੀ ਗੁਰੂ ਉਸ ਦਰੱਖਤ ਦੇ ਕੋਲੋਂ ਦੀ ਲੰਘੇ, ਉਹਨਾਂ ਨੂੰ ਇਸ ਤਰ੍ਹਾਂ ਲੱਗਿਆ ਉਹ ਦਰੱਖਤ ਉਹਨਾਂ ਨੂੰ ਆਪਣੇ ਵੱਲ ਖਿੱਚ ਰਿਹਾ ਹੈ। ਗੁਰੂ ਰੁੱਖ ਵੱਲ ਖਿੱਚੇ ਚਲੇ ਗਏ ਤੇ ਜਾ ਕੇ ਉਸ ਰੁੱਖ ਨਾਲ ਚਿਪਕ ਗਏ। ਜਦੋਂ ਅਜਿਹਾ ਹੋਇਆ, ਉਹ ਚਿੰਤਤ ਸੁਰ ਵਿੱਚ ਮਦਦ ਲਈ ਪੁਕਾਰਨ ਲੱਗੇ, ਅਰੇ ਜਲਦੀ ਕਰੋ, ਮੈਨੂੰ ਇਸ ਰੁੱਖ ਨੇ ਫੜ ਲਿਆ ਏ, ਮੈਂ ਇਸ ਨਾਲ ਚੁੰਬੜ ਗਿਆ ਏ, ਮੇਰੀ ਮਦਦ ਕਰੋ। ਨੌਜਵਾਨ ਸੰਨਿਆਸੀ ਹੈਰਾਨ ਰਹਿ ਗਿਆ, ਕਿਉਂਕਿ ਆਪਣੇ ਗੁਰੂ ਨੂੰ ਉਸ ਦਿਨ ਤੋਂ ਪਹਿਲਾਂ ਉਸ ਦਿਨ ਤੋਂ ਪਹਿਲਾਂ ਬੇਵੱਸ ਤੇ ਪਰੇਸ਼ਾਨ ਨਹੀਂ ਦੇਖਿਆ ਸੀ। ਸੰਨਿਆਸੀ ਨੂੰ ਖੜ੍ਹਾ ਦੇਖ ਕੇ ਗੁਰੂ ਜੀ ਹੋਰ ਉੱਚਾ ਉੱਚਾ ਬੋਲੇ ਕਿ ਤੂੰ ਮੇਰਾ ਚੇਲਾ ਨਹੀਂ ਹੈ? ਕਿਉਂ ਇਸ ਤਰ੍ਹਾਂ ਦੂਰ ਖੜ੍ਹਾ ਹੈ? ਤੁਰੰਤ ਮੇਰੀ ਮਦਦ ਕਰ, ਮੇਰੀਆਂ ਲੱਤਾਂ ਖਿੱਚ, ਇਹ ਰੁੱਖ ਮੇਰੀਆਂ ਸ਼ਕਤੀਆਂ ਖਿੱਚ ਰਿਹਾ ਏ, ਮੈਂ ਅੰਦਰੋਂ ਬੇਚੈਨ ਮਹਿਸੂਸ ਕਰ ਰਿਹਾ ਹਾਂ, ਜਲਦੀ ਨਾਲ ਮੇਰੀ ਮਦਦ ਕਰ। ਪਰ ਸੰਨਿਆਸੀ ਦੇ ਪੈਰ ਅੱਗੇ ਨਹੀਂ ਵਧ ਰਹੇ ਸੀ। ਉਹ ਸੋਚਣ ਲੱਗਿਆ, ਜੇ ਇਸ ਘਰ ਮੈਂ ਇਸ ਦਰੱਖਤ ਕੋਲ ਜਾਵਾਂਗਾ ਤਾਂ ਇਹ ਕਿਤੇ ਮੈਨੂੰ ਵੀ ਨਾ ਖਿੱਚ ਲਵੇ।
ਤਾਂ ਜੇਕਰ ਅਜਿਹਾ ਹੋਇਆ ਤਾਂ ਸਾਡੀ ਦੋਹਾਂ ਦੀ ਮਦਦ ਕੌਣ ਕਰੇਗਾ? ਤਾਂ ਉਸਨੇ ਦੂਰੋਂ ਆਵਾਜ਼ ਲਾ ਕੇ ਕਿਹਾ, ਗੁਰੂ ਜੀ, ਤੁਸੀਂ ਇੰਨੇ ਸਾਰੇ ਲੋਕਾਂ ਦੀ ਮਦਦ ਕੀਤੀ ਹੈ ਤੇ ਅੱਜ ਤੁਹਾਨੂੰ ਮੇਰੀ ਮਦਦ ਦੀ ਲੋੜ ਹੈ। ਗੁਰੂ ਨੇ ਕਿਹਾ, ਤੂੰ ਜਲਦੀ ਮੇਰੀਆਂ ਲੱਤਾਂ ਨੂੰ ਫੜ ਕੇ ਮੈਨੂੰ ਇਸ ਰੁੱਖ ਕੋਲੋਂ ਅਲੱਗ ਕਰ। ਗੁਰੂ ਦੀ ਆਵਾਜ਼ ਵਿੱਚ ਗੰਭੀਰਤਾ ਸੀ। ਸੰਨਿਆਸੀ ਜ਼ਮੀਨ ਤੇ ਰੇਂਗਦਾ ਹੋਇਆ ਉਸ ਦਰਖਤ ਦੇ ਕੋਲ ਪਹੁੰਚ ਗਿਆ। ਆਪਣੀ ਪੂਰੀ ਤਾਕਤ ਦੇ ਨਾਲ ਗੁਰੂ ਨੂੰ ਪੈਰਾਂ ਤੋਂ ਖਿੱਚਿਆ, ਪਰ ਉਹ ਉਹਨਾਂ ਨੂੰ ਰੁੱਖ ਤੋਂ ਵੱਖ ਨਾ ਕਰ ਸਕਿਆ। ਗੁਰੂ ਨੇ ਫਿਰ ਕਿਹਾ, ਮੇਰਾ ਸਰੀਰ ਇਸ ਰੁੱਖ ਦੇ ਤਣਿਆਂ ਵਿੱਚ ਘਸ ਰਿਹਾ ਹੈ। ਮੇਰੀਆਂ ਮਾਸਪੇਸ਼ੀਆਂ ਵਿੱਚ ਕੁਝ ਤਾਕਤ ਨਹੀਂ ਬਚੀ। ਮੈਂ ਬਹੁਤ ਬੇਚੈਨ ਹੋ ਰਿਹਾ, ਮੇਰੀ ਮਦਦ ਕਰੋ। ਇਹ ਸੁਣ ਕੇ ਜਵਾਨ ਸੰਨਿਆਸੀ ਇੱਕਦਮ ਰੁਕ ਗਿਆ। ਉਸ ਨੇ ਡੂੰਘਾ ਸਾਹ ਲਿਆ ਤੇ ਸੋਚ ਕੇ ਬੋਲਿਆ, ਗੁਰੂ ਜੀ, ਇਹ ਕਿਵੇਂ ਸੰਭਵ ਹੈ? ਰੁੱਖ ਦੇ ਤਣਿਆਂ ਵਿੱਚ ਤੁਹਾਨੂੰ ਫੜਨ ਦੀ ਤਾਕਤ ਨਹੀਂ ਹੈ, ਸਗੋਂ ਤੁਸੀਂ ਆਪਣੇ ਹੱਥਾਂ ਨਾਲ ਰੁੱਖ ਨੂੰ ਜਕੜ ਰੱਖਿਆ ਹੈ। ਫਿਰ ਤੁਸੀਂ ਮੇਰੇ ਤੋਂ ਕਿਉਂ ਮਦਦ ਮੰਗ ਰਹੇ ਹੋ? ਨੌਜਵਾਨ ਸੰਨਿਆਸੀ ਦੀਆਂ ਗੱਲਾਂ ਸੁਣ ਕੇ ਗੁਰੂ ਜੀ ਹੱਸਣ ਲੱਗ ਪਏ ਤੇ ਤੁਰੰਤ ਉਹਨਾਂ ਨੇ ਉਸ ਦਰਖਤ ਨੂੰ ਸੱਟ ਦਿੱਤਾ ਤੇ ਸੰਨਿਆਸੀ ਨੂੰ ਬੋਲੇ, ਇਹੀ ਮਾਇਆ ਏ। ਅਸੀਂ ਮਨ ਨੂੰ ਕਦੇ ਨਹੀਂ ਛੱਡਦੇ, ਫਿਰ ਕਹਿੰਦੇ ਆ ਤੇ ਮਨ ਸਾਨੂੰ ਪਰੇਸ਼ਾਨ ਕਰਦਾ ਏ। ਗਲਤ ਗੱਲ ਵਿੱਚ ਵਿਸ਼ਵਾਸ ਕਰਨਾ ਹੀ ਮਾਇਆ ਏ, ਇੱਕ ਭੁਲੇਖਾ ਏ। ਜਵਾਨ ਸੰਨਿਆਸੀ ਨੇ ਪੁੱਛਿਆ, ਤੇ ਗੁਰੂ ਜੀ, ਜਦੋਂ ਅਸੀਂ ਜਾਣਦੇ ਹਾਂ ਤੇ ਮਨ ਸਾਨੂੰ ਦੁਖੀ ਕਰਦਾ ਏ, ਤਾਂ ਅਸੀਂ ਮਨ ਨੂੰ ਕਿਉਂ ਨਹੀਂ ਛੱਡ ਪਾਉਂਦੇ? ਤੇ ਗੁਰੂ ਜੀ ਬੋਲੇ, ਕਿਉਂਕਿ ਅਸੀਂ ਬਾਹਰਲੇ ਰੁੱਖਾਂ ਰਾਹੀਂ ਖੁਦ ਨੂੰ ਸੰਤੁਸ਼ਟ ਰੱਖਣਾ ਚਾਹੁੰਦੇ ਹਾਂ। ਇਸ ਲਈ ਬਹੁਤ ਸਾਰੀਆਂ ਸੰਸਥਾਵਾਂ ਨੂੰ ਫੜੀ ਰੱਖਦੇ ਹਾਂ। ਸੰਸਥਾਵਾਂ ਨੂੰ ਫੜਨਾ ਹੀ ਮਨ ਨੂੰ ਫੜਨਾ ਹੈ, ਤਾਂ ਮਨ ਨੂੰ ਫੜਨਾ ਹੀ ਮਾਇਆ ਏ। ਇਸੇ ਮਾਇਆ ਦੇ ਕਾਰਨ ਸਾਨੂੰ ਲੱਗਦਾ ਏ ਤੇ ਅਸੀਂ ਕਮਜ਼ੋਰ ਤੇ ਫਸੇ ਹੋਏ ਹਾਂ, ਪਰ ਅਜਿਹਾ ਹੈ ਨਹੀਂ। ਅਸੀਂ ਹਮੇਸ਼ਾ ਮਨ ਤੋਂ ਮਜ਼ਬੂਤ ਹਾਂ, ਮਨ ਦੇ ਮਾਲਕ ਹਾਂ, ਕਿਉਂਕਿ ਜਦੋਂ ਵੀ ਚਾਹੀਏ ਮਨ ਤੋਂ ਧਿਆਨ ਹਟਾ ਕੇ ਮਨ ਨੂੰ ਸ਼ਾਂਤ ਕਰ ਸਕਦੇ ਹਾਂ। ਇਸ ਤੋਂ ਸਾਨੂੰ ਇਹ ਵੀ ਪਤਾ ਲੱਗ ਜਾਂਦਾ ਹੈ ਤੇ ਮਨ ਸਾਡੇ ਤੋਂ ਹੈ, ਅਸੀਂ ਮਨ ਤੋਂ ਨਹੀਂ। ਅਸੀਂ ਇੱਛਾਵਾਂ ਦੇ ਮਗਰ ਭੱਜਦੇ ਭੱਜਦੇ ਪਰ ਇਹ ਗੱਲ ਨੂੰ ਭੁੱਲ ਜਾਂਦੇ ਹਾਂ ਤੇ ਕਮਜ਼ੋਰ ਮਹਿਸੂਸ ਕਰਦੇ ਹਾਂ। ਸੰਨਿਆਸੀ ਨੇ ਪੁੱਛਿਆ, ਤੇ ਅਸੀਂ ਭੁੱਲਣਾ ਕਿਵੇਂ ਛੱਡਾਂਗੇ? ਆਪਣੇ ਆਪ ਨੂੰ ਮਨ ਤੋਂ ਦੂਰ ਕਿਵੇਂ ਕਰਾਂਗੇ? ਤਾਂ ਗੁਰੂ ਬੋਲੇ, ਜਿਵੇਂ ਜਿਵੇਂ ਵੱਡੀਆਂ ਲਹਿਰਾਂ ਸਿਰ ਚਟਾਨ ਨੂੰ ਹਿਲਾ ਨਹੀਂ ਸਕਦੀਆਂ, ਉਸੇ ਤਰ੍ਹਾਂ ਤੁਹਾਨੂੰ ਵਿਚਾਰਾਂ ਦੀ ਗਤੀ ਸਥਿਰ ਤੇ ਸ਼ਕਤੀਸ਼ਾਲੀ ਬਣਨਾ ਪਵੇਗਾ।
ਤਾਂ ਇਹ ਸ਼ਕਤੀ ਕਿਵੇਂ ਜਾਗਰਤ ਹੋਵੇਗੀ? ਪਹਿਲਾ ਪਾਠ। ਗੁਰੂ ਨੇ ਕਿਹਾ, ਜੋ ਤੁਸੀਂ ਮੰਨ ਲਓਗੇ ਉਹੀ ਸੱਚ ਹੈ। ਹੁਣ ਤੱਕ ਤੁਸੀਂ ਝੂਠੀਆਂ ਗੱਲਾਂ ਉੱਤੇ ਵਿਸ਼ਵਾਸ ਕਰਦੇ ਆ ਰਹੇ ਹੋ ਕਿ ਮਨ ਹੈ ਤੇ ਮੈਨੂੰ ਪਰੇਸ਼ਾਨ ਕਰਦਾ ਹੈ। ਇਸ ਲਈ ਤੁਸੀਂ ਮਨ ਦੇ ਸਾਹਮਣੇ ਕਮਜ਼ੋਰ ਹੀ ਮਹਿਸੂਸ ਕਰਦੇ ਹੋ। ਹਰ ਰੋਜ਼, ਹਰ ਪਲ ਆਪਣੇ ਆਪ ਨੂੰ ਵਾਰ-ਵਾਰ ਆਜ਼ਾਦ ਕਰਾਓ, ਵਾਰ-ਵਾਰ ਮਹਿਸੂਸ ਕਰੋ ਤੇ ਜਿੱਥੇ ਵੀ ਮੈਂ ਧਿਆਨ ਦਿੰਦਾ ਵਾਂ, ਉੱਥੇ ਹੀ ਮੇਰਾ ਮਨ ਜਾਂਦਾ ਏ। ਜੇ ਆਪਣੇ ਸਾਹਾਂ 'ਤੇ ਧਿਆਨ ਦੇਵਾਂ ਤੇ ਮੇਰਾ ਮਨ ਸ਼ਾਂਤ ਹੋ ਜਾਂਦਾ ਏ, ਯਾਨੀ ਕਿ ਮੈਂ ਮਨ ਦਾ ਮਾਲਕ ਹਾਂ ਕਿ ਮਨ ਮੇਰਾ ਸੇਵਕ ਹੈ। ਮਨ ਤੋਂ ਮਜ਼ਬੂਤ ਬਣਨ ਲਈ, ਹਮੇਸ਼ਾ ਖੁਸ਼ ਰਹਿਣ ਲਈ ਦੂਜਾ ਪਾਠ, ਸ਼ਿਕਾਇਤਾਂ ਤੋਂ ਦੂਰ ਰਹੋ। ਗੁਰੂ ਨੇ ਕਿਹਾ, ਇਹ ਸੰਸਾਰ ਕੇਵਲ ਤੇਰੇ ਮਨ ਦਾ ਇੱਕ ਅੰਦਾਜ਼ਾ ਹੈ। ਇਸ ਮਨ ਦੀ ਆਦਤ ਹੈ ਆਪਣੀਆਂ ਕਮੀਆਂ ਨੂੰ ਤੇ ਆਪਣੀਆਂ ਚਿੰਤਾਵਾਂ ਦੀ ਆਪਣੀਆਂ ਚਿੰਤਾਵਾਂ ਨੂੰ ਸੰਸਾਰ ਵਿੱਚ ਦੇਖਦਾ ਹੈ। ਜਿੰਨਾ ਜ਼ਿਆਦਾ ਤੁਸੀਂ ਚਿੰਤਾਵਾਂ ਤੇ ਸਮੱਸਿਆ ਤੇ ਧਿਆਨ ਕੇਂਦਰਿਤ ਕਰੋਗੇ, ਉਨਾ ਹੀ ਜ਼ਿਆਦਾ ਤੁਹਾਡੇ ਤੇ ਹਾਵੀ ਹੁੰਦੇ ਹੀ ਜਾਣਗੇ। ਤੁਹਾਨੂੰ ਇਹ ਹਰ ਜਗ੍ਹਾ ਤੇ ਲੋਕਾਂ ਵਿੱਚ ਵੀ ਦਿਸਣਗੀਆਂ। ਇਸ ਲਈ ਵੱਡੇ ਤੋਂ ਵੱਡੇ ਅਧਿਆਤਮਿਕ ਲੋਕ ਵੀ ਸੰਸਾਰ ਦੀਆਂ ਸਮੱਸਿਆ ਨੂੰ ਦੇਖ ਕੇ ਦੁਵਿਧਾ ਵਿੱਚ ਪਏ ਰਹਿੰਦੇ ਨੇ। ਉਹ ਇਹ ਕਦੇ ਵੀ ਸਵੀਕਾਰ ਨਹੀਂ ਕਰਦੇ। ਉਹ ਆਪਣੇ ਹੀ ਮਨ ਦੀਆਂ ਕਮੀਆਂ ਨੂੰ ਬਾਹਰ ਦੇਖ ਰਹੇ ਨੇ। ਉਹ ਇਸੇ ਲਈ ਹੀ ਆਪਣੇ ਧਿਆਨ ਕੇਂਦਰਿਤ ਵਿੱਚ ਕਦੇ ਵੀ ਤਰੱਕੀ ਨਹੀਂ ਕਰ ਪਾਉਂਦੇ। ਇਸ ਲਈ ਜਦੋਂ ਕੋਈ ਸ਼ਿਕਾਇਤ ਹੁੰਦੀ ਹੈ, ਉਸ ਦਾ ਧੰਨਵਾਦ ਕਰੋ। ਆਪਣੇ ਆਪ ਨੂੰ ਯਾਦ ਦਿਲਾਓ, ਇਹ ਮਨ ਹੀ ਹੈ, ਇਹ ਮਨ ਹੀ ਹੈ ਜੋ ਸ਼ਿਕਾਇਤ ਕਰਦਾ ਹੈ, ਇਹ ਮਨ ਹੀ ਹੈ ਜੋ ਦੁਖੀ ਰਹਿੰਦਾ ਹੈ ਤੇ ਮੈਂ ਕੇਵਲ ਮਨ ਨੂੰ ਦੇਖਦਾ ਵਾਂ। ਇਸ ਸੱਚਾਈ ਨੂੰ ਮਹਿਸੂਸ ਕਰੋ। ਇਸ ਸੱਚਾਈ ਨੂੰ ਸਮਝਣ ਨਾਲ ਮਨ ਤੇ ਤੁਹਾਡੇ ਵਿਚਲੀ ਦੂਰੀ ਉਜਾਗਰ ਹੋ ਜਾਵੇਗੀ। ਫਿਰ ਤੁਸੀਂ ਸ਼ਾਂਤੀ ਮਹਿਸੂਸ ਕਰੋਗੇ। ਤੀਜਾ ਪਾਠ, ਗਿਆਨ ਤੇ ਅਗਿਆਨਤਾ। ਗੁਰੂ ਨੇ ਕਿਹਾ ਗੁਰੂ ਨੇ ਕਿਹਾ ਤੇ ਤੁਸੀਂ ਜਾਣਦੇ ਹੋ ਤੇ ਜਦੋਂ ਮਨ ਸਾਡਾ ਸ਼ਾਂਤ ਜਦੋਂ ਮਨ ਸਾਡਾ ਸ਼ਾਂਤ ਹੁੰਦਾ ਏ ਤੇ ਸਭ ਕੁਝ ਚੰਗਾ ਲੱਗਦਾ ਏ। ਮਨ ਅੰਦਰੋਂ ਆਨੰਦ ਤੇ ਖੁਸ਼ੀ ਮਹਿਸੂਸ ਕਰਦਾ ਏ। ਗਿਆਨ ਦਾ ਮਤਲਬ ਇਹ ਜਾਣਨਾ ਹੈ ਤੇ ਪੂਰੇ ਬ੍ਰਹਿਮੰਡ ਵਿੱਚ ਤੇ ਖੁਸ਼ੀ ਦਾ ਇੱਕੋ ਇੱਕ ਸਰੋਤ ਹੈ ਤੇ ਉਹ ਹੈ ਉਹ ਏ ਤੁਸੀਂ ਖੁਦ। ਬਾਹਰੋਂ ਅਵਸਥਾ ਵਿੱਚ ਕੁਛ ਰਸ ਨਹੀਂ ਹੈ। ਉਹ ਤੁਹਾਡਾ ਹੀ ਆਨੰਦ ਹੈ ਜੋ ਬਾਹਰੋਂ ਝਲਕਦਾ ਹੈ। ਜਿਸ ਪਲ ਤੁਸੀਂ ਆਪਣੇ ਆਪ ਨੂੰ ਇਸ ਨੂੰ ਅਨੁਭਵ ਦੁਆਰਾ ਆਪਣੇ ਅਨੁਭਵ ਦੁਆਰਾ ਦੇਖੋਗੇ, ਤੁਹਾਡਾ ਮਨ ਭਟਕਣਾ ਬੰਦ ਕਰ ਦੇਵੇਗਾ। ਤੁਹਾਨੂੰ ਆਪਣੇ ਆਪ ਹੀ ਬੈਰਾਗ ਪ੍ਰਗਟ ਹੋਵੇਗਾ। ਇਸ ਤੋਂ ਬਾਅਦ ਤੁਸੀਂ ਸਿਰਫ ਬਾਹਰ ਡਿਊਟੀ ਕਰੋਗੇ, ਪਰ ਅੰਦਰੋਂ ਹਮੇਸ਼ਾ ਸ਼ਾਂਤ ਅਵਸਥਾ ਵਿੱਚ ਰਹੋਗੇ। ਗੁਰੂ ਨੇ ਕਿਹਾ, ਇਸ ਸ਼ਾਂਤੀ ਦੀ ਪ੍ਰਾਪਤੀ ਲਈ ਮਨ ਦੀ ਨੌਨ ਅਟੈਚਮੈਂਟ ਦਾ ਅਭਿਆਸ ਕਰੋ। ਹਮੇਸ਼ਾ ਯਾਦ ਰੱਖੋ, ਮੇਰਾ ਅਸਲੀ ਸੁਭਾਅ ਆਨੰਦ ਤੇ ਸ਼ਾਂਤੀ ਹੈ। ਮਨ ਮੇਰੇ ਅੰਦਰ ਵਿੱਚ ਪ੍ਰਗਟ ਹੋ ਰਿਹਾ ਹੈ। ਮੈਂ ਸ਼ਾਂਤੀ ਨਾਲ ਸਭ ਕੁਝ ਦੇਖ ਰਿਹਾ ਹਾਂ। ਮੈਂ ਕਦੇ ਪ੍ਰਤੀਕਿਰਿਆ ਨਹੀਂ ਕਰਦਾ। ਜੋ ਭਾਵ ਜੋ ਮਨ ਤੋਂ ਦੁਖੀ ਹੁੰਦਾ ਹੈ ਤੇ ਮਨ ਦੀ ਸ਼ਿਕਾਇਤ ਕਰਦਾ ਹੈ, ਮੈਂ ਹਮੇਸ਼ਾ ਸ਼ਾਂਤ ਰਹਿੰਦਾ ਹਾਂ ਤੇ ਸਭ ਕੁਝ ਦੇਖ ਰਿਹਾ ਹਾਂ। ਇਸ ਤਰ੍ਹਾਂ ਹਮੇਸ਼ਾ ਯਾਦ ਕਰਦੇ ਹੋਏ ਤੇ ਹਮੇਸ਼ਾ ਵਰਤਮਾਨ ਵਿੱਚ ਬਣੇ ਰਹੋ। ਇਹ ਮੌਜੂਦਾ ਪਲ ਵਿੱਚ ਅਸੀਮਤ ਆਨੰਦ ਸ਼ਾਂਤੀ ਹੈ। ਇੱਥੇ ਕੋਈ ਪ੍ਰਤੀਕਰਮ ਨਹੀਂ ਹੈ, ਸਿਰਫ ਕਾਰਵਾਈ ਹੈ। ਇਸ ਤਰ੍ਹਾਂ ਤੁਸੀਂ ਕਦੇ ਵੀ ਆਪਣੇ ਮਨ ਵਿੱਚ ਨਹੀਂ ਫਸੋਗੇ ਤਾਂ ਸਿੱਧੇ ਆਪਣੇ ਟੀਚੇ ਵੱਲ ਵਧਦੇ ਰਹੋਗੇ। ਸੰਖੇਪ ਵਿੱਚ ਸਮਝ ਗਏ, ਸਭ ਤੋਂ ਪਹਿਲਾਂ ਜੋ ਵੀ ਤੁਸੀਂ ਸਵੀਕਾਰ ਕਰਦੇ ਹੋ ਉਹੀ ਸੱਚ ਹੈ। ਅਸੀਂ ਜੋ ਗਲਤ ਵਿਚਾਰ ਰੱਖਦੇ ਹਾਂ ਉਹੀ ਮਾਇਆ ਹੈ। ਅਸੀਂ ਝੂਠੀਆਂ ਗੱਲਾਂ 'ਤੇ ਵਿਸ਼ਵਾਸ ਕਰਦੇ ਹਾਂ ਕਿ ਮਨ ਮੈਨੂੰ ਪਰੇਸ਼ਾਨ ਕਰਦਾ ਹੈ। ਇਸੇ ਕਰਕੇ ਅਸੀਂ ਮਨ ਦੇ ਸਾਹਮਣੇ ਕਮਜ਼ੋਰ ਹੋ ਜਾਂਦੇ ਹਾਂ। ਇਸ ਲਈ ਆਪਣੇ ਆਪ ਨੂੰ ਵਾਰ-ਵਾਰ ਯਾਦ ਕਰਾਓ ਤੇ ਜਿੱਥੇ ਹੀ ਮੈਂ ਧਿਆਨ ਦਿੰਦਾ ਵਾਂ, ਉੱਥੇ ਹੀ ਮੇਰਾ ਮਨ ਜਾਂਦਾ ਹੈ। ਮੈਂ ਮਨ ਦਾ ਮਾਲਕ ਹਾਂ ਤੇ ਮਨ ਹੀ ਮੇਰਾ ਸੇਵਕ ਹੈ। ਦੂਜੀ ਗੱਲ, ਸ਼ਿਕਾਇਤਾਂ ਤੋਂ ਦੂਰ ਰਹੋ। ਸੰਸਾਰ ਸਾਡੇ ਮਨ ਦਾ ਇੱਕ ਅਨੁਮਾਨ ਹੈ। ਮਨ ਦੀ ਆਦਤ ਹੈ ਤੇ ਉਹ ਆਪਣੇ ਸੰਸਾਰ ਵਿੱਚ ਆਪਣੀਆਂ ਕਮੀਆਂ ਨੂੰ ਉਲਝਦਾ ਹੋਇਆ ਦੇਖਦਾ ਹੈ। ਤੀਸਰੀ ਗੱਲ, ਮਨ ਕਦੇ ਵੀ ਪ੍ਰਤੀ ਕੋਈ ਮੋਹ ਨਾ ਰੱਖੋ, ਕੋਈ ਅਟੈਚਮੈਂਟ ਨਾ ਰੱਖੋ। ਆਪਣੇ ਆਪ ਨੂੰ ਇਹ ਵਾਰ-ਵਾਰ ਯਾਦ ਕਰਾਓ ਤੇ ਅਨੁਭਵ ਦੁਆਰਾ ਮਹਿਸੂਸ ਕਰੋ, ਮੇਰਾ ਅਸਲ ਸੁਭਾਅ ਆਨੰਦ ਤੇ ਸ਼ਾਂਤੀ ਹੈ। ਮਨ ਮੇਰੇ ਤੋਂ ਨਹੀਂ, ਮੇਰੇ ਅੰਦਰ ਪ੍ਰਗਟ ਹੋ ਰਿਹਾ ਹੈ। ਮੈਂ ਸ਼ਾਂਤੀ ਨਾਲ ਸਭ ਕੁਝ ਦੇਖ ਰਿਹਾ ਹਾਂ। ਮੈਂ ਕਦੇ ਪ੍ਰਤੀਕਿਰਿਆ ਨਹੀਂ ਕਰਦਾ। ਭਾਵ ਜੋ ਮਨ ਤੋਂ ਦੁਖੀ ਹੁੰਦਾ ਹੈ, ਮਨ ਦੀ ਸ਼ਿਕਾਇਤ ਕਰਦਾ ਹੈ, ਉਹ ਵੀ ਮਨ ਹੀ ਹੈ। ਮੈਂ ਹਮੇਸ਼ਾ ਹੀ ਸ਼ਾਂਤ ਹਾਂ, ਸਭ ਕੁਝ ਦੇਖ ਰਿਹਾ ਹਾਂ। ਇਸ ਤਰ੍ਹਾਂ ਮਨ ਪ੍ਰਤੀ ਲੇਵਤਾ ਤੇ ਬੈਰਾਗ ਪੈਦਾ ਹੁੰਦਾ ਹੈ। ਅਸੀਂ ਉਸ ਸ਼ਾਂਤੀ ਨੂੰ ਮਹਿਸੂਸ ਕਰਦੇ ਹਾਂ ਜਿੱਥੇ ਸਿਰਫ ਕਾਰਵਾਈ ਹੁੰਦੀ ਹੈ, ਪ੍ਰਤੀਕਰਮ।